ਉਹਨਾਂ ਨੇ ਕੱਟਾ ਕੱਢ ਕੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਮੈਨੂੰ। ਬਚਾਅ ਰਹਿ ਗਿਆ, ਨਹੀਂ ਦਾਅ ਚੱਲਿਆ, ਭੱਜ ਵੀ ਗਏ। ਮੇਰੇ ਨਾਲ ਸਿੰਘ ਦੋ ਸੀਗੇ। ਅਸੀਂ ਉਹਨੂੰ ਚੇਤਾਵਨੀ ਦਿੰਦੇ ਹਾਂ ਪ੍ਰਸ਼ਾਸਨ ਨੂੰ ਵੀ, ਨਹੀਂ ਤਾਂ ਇਹਨਾਂ ਨੂੰ ਕਾਬੂ ਕਰੋ, ਨੱਥ ਪਾਓ। ਭਗਵੰਤ ਮਾਨ ਸਾਹਿਬ, ਤੁਸੀਂ ਕਿਹਾ ਸੀ ਵੀ ਨੌਜਵਾਨੀ ਬਚਾਵਾਂਗੇ ਅਸੀਂ, ਕਿਵੇਂ ਬਚਾਓਗੇ? ਅੱਜ ਸਰਦੂਲਗੜ੍ਹ ਦੇ ਹਾਲਾਤ ਐਵੇਂ ਦੇ ਆ, ਵਪਾਰੀ ਸਹਿਮੇ ਹੋਏ ਆ। 7 ਵਜੇ ਤੋਂ ਬਾਅਦ ਚ ਕੋਈ ਵਪਾਰੀ ਮੰਡੀ ਦਾ ਬਾਹਰ ਨਹੀਂ ਨਿਕਲਦਾ। ਰੋਜ਼ ਮਿਰਚਾਂ ਪਾਈਆਂ ਜਾਂਦੀਆਂ, ਲੁੱਟ ਮਾਰ ਹੁੰਦੀ ਆ। ਇੱਥੇ ਇੰਨਾ ਸਮਾਂ ਲੱਗੇ ਰਹੇ, ਜਾਮ ਲੱਗਿਆ ਰਿਹਾ, ਪ੍ਰਸ਼ਾਸਨ ਨੇ ਗੌਰ ਨਹੀਂ ਕੀਤੀ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਤੁਹਾਡੇ ਮੂਹਰੇ ਲੱਗ ਕੇ ਤੁਰਾਂਗੇ, ਇਹਨਾਂ ਦੇ ਨੱਥ ਪਾਓ। ਤੁਹਾਨੂੰ ਫੋਟੋਆਂ ਵੀ ਦਵਾਂਗੇ, ਨਾਂ ਨਿਸ਼ਾਨੀ ਦਵਾਂਗੇ, ਉਹਨਾਂ ਨੂੰ ਚੁਕਾਵਾਂਗੇ ਵੀ। ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ, ਜੇ ਪ੍ਰਸ਼ਾਸਨ ਤੋਂ ਪਹਿਲਾਂ ਪਹਿਲਾਂ ਸਾਡੇ ਧੱਕੇ ਚੜ੍ਹ ਗਏ, ਅਸੀਂ ਮੰਨ ਜਾਂਗੇ। ਪ੍ਰਸ਼ਾਸਨ ਨੂੰ ਕਹਿੰਦੇ ਆ, ਅੱਜ ਬੱਚਿਆਂ ਦਾ ਕਰਕੇ ਕੋਈ ਚਲੋ ਪਤਾ ਨਹੀਂ ਕਿਵੇਂ ਬਚਾਅ ਰਹਿ ਗਿਆ ਸਾਡਾ। ਗੱਲ ਕਰੇ, ਜੇ ਇਹ ਮੰਨਣਗੇ, ਅਸੀਂ ਬਾਹਾਂ ਵੱਢਾਂਗੇ ਇਹਨਾਂ ਦੀਆਂ ਇੱਥੋਂ। ਗੁੱਟ ਵੱਢਣੇ ਛੱਡ ਤੇ ਬਾਹਾਂ, ਗਿੱਟਾ ਗਾਟਾ ਬਚਾ ਕੇ ਰੱਖਣ, ਭੱਜੋ ਜਿੱਥੋਂ ਤੱਕ ਭੱਜਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।